ਜਦ ਮਹਾਰਾਜ ਜੀ ਨੇ 75 ਚ ਜਾਣਾ ਸੀ ਇੰਗਲੈਂਡ, ਕੁਰਸੀ ਦੇ ਟਾਈਮ ਬਚਨ ਕੀਤਾ, ਤੁਹਾਡੇ ਨਾਲ ਖਾਸ ਬਚਨ ਕਰਨੇ ਨੇ। ਜਿਹੜੇ ਸੰਤ ਮਹਾਰਾਜ ਜੀ ਕੋਲ ਕੋਈ ਸਾਹ ਤੱਕ ਨਹੀਂ ਤੀ ਲੈਂਦਾ, ਪਰ ਪਤਾ ਨਹੀਂ ਸੰਗਤ ਦੇ ਮਾੜੇ ਕਰਮ ਆ ਗਏ, ਰੌਲਾ ਪੈਣੋਂ ਨਾ ਹਟੇ। ਮਹਾਰਾਜ ਕਹਿੰਦੇ, ਚੰਗਾ, ਇਸ ਟਾਈਮ ਨੂੰ ਪਛਤਾਓਗੇ, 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 ਕਹਿ ਕੇ ਉੱਠ ਕੇ ਚਲੇ। ਛੋਟੇ ਮਹਾਰਾਜ ਜੀ ਭੋਰੇ ਸਾਹਿਬ ਚ ਇੱਕ ਦਿਨ ਪਹਿਲਾਂ ਗਏ, ਜਾ ਕੇ ਕਹਿੰਦੇ, ਮੈਂ ਜ਼ਿੰਦਗੀ ਭਰ ਤੇਰੀਆਂ ਗੱਲਾਂ ਮੰਨੀਆਂ ਨੇ, ਅੱਜ ਤੈਨੂੰ ਮੈਂ ਇੱਕ ਗੱਲ ਕਹਿਣ ਆਇਆ। ਕਹਿੰਦੇ, ਐਤਕੀਂ ਨਾ ਜਾ, ਫੇਰ ਚਲਾ ਜਾਈਂ। ਕਹਿੰਦੇ, ਜੀ ਉਹ ਸੰਗਤ ਨੇ ਛੁੱਟੀਆਂ ਕਰ ਲਈਆਂ, ਐਤਕੀਂ ਹੀ ਜਾਊਂਗਾ, ਫੇਰ ਨਹੀਂ ਜਾਂਦਾ। ਸੰਤ ਮਹਾਰਾਜ ਮੁੜੇ, ਅੱਖਾਂ 'ਚ ਹੰਝੂ ਸੀ ਛੋਟੇ ਮਹਾਰਾਜ। ਜਿਹੜੇ ਹੱਸੋਂ ਹੱਸੋਂ ਕਰਦੇ ਸੀ ਨਾ, ਉਹ ਮਹਾਰਾਜ ਦਲਗੀਰ ਹੋ ਕੇ ਚਲੇ ਆਉਂਦੇ ਨੇ। ਸੰਤ ਮਹਾਰਾਜ ਦਿੱਲੀ ਨੂੰ ਤੁਰਦੇ ਨੇ, ਨਮਸਕਾਰ ਕਰਦੀ ਹੈ ਨਾ ਸੰਗਤ। ਵੱਡੇ ਮਹਾਰਾਜ ਜੀ ਆਪਦੀ ਮੌਜ 'ਚ ਬੈਠੇ ਸੀਟ ਤੇ, ਸੰਗਤ ਨਮਸਕਾਰਾਂ ਕਰਦੀ ਹੈ। ਮਹਾਰਾਜ ਜੀ ਆਪਦੇ ਮੁਖ ਤੋਂ ਉਚਾਰਦੇ ਨੇ, ਘਰ ਘਰ ਰੈਣ ਬਸੇਰਾ ਕੂੰਜਾਂ ਉੱਡ ਚੱਲੀਆਂ। ਸੰਗਤ ਨੂੰ ਵੀ ਸੱਕ ਤੀ ਬਈ ਹੁਣ ਮੁੜਨਾ ਨਹੀਂ ਮਹਾਰਾਜ ਜੀ ਨੇ ਵਾਪਸ। ਜਦੋਂ ਐ ਗੱਡੀਆਂ ਦੀ ਹਾਰਨ ਵੱਜੇ, ਸੰਤ ਮਹਾਰਾਜ ਛੋਟੇ ਕਹਿੰਦੇ ਨੇ, ਉਹ ਜਾਂਦਾ, ਕਿੱਥੇ ਨੇ ਉਹ ਰਾਖੇ, ਉਹ ਜਾਂਦਾ। ਜਦੋਂ ਡਿਉਢੀ ਨਿਕਲ ਗਏ, ਨੀਵੀਂ ਪਾ ਕੇ ਨਾ, ਫਿਰ ਉਹਨਾਂ ਦੀਆਂ ਅੱਖਾਂ ਚੋਂ ਜਲ ਹੀ ਚੱਲਿਆ ਬਈ ਹੁਣ ਮਹਾਰਾਜ ਜੀ ਆਉਂਦੇ ਨਹੀਂ ਹਨ।